ਇਹ ਜਦੋਂ ਇੰਡੀਆ ਦਾ ਛਿੱਤਰ ਫਿਰਦਾ ਨਾ, ਜਦੋਂ ਇੰਡੀਆ ਇੰਡੀਆ ਸਟੇਟ ਜਦੋਂ ਸੀਐਸ ਸਟਾਫ 'ਚ ਜਾ ਕੇ ਨੰਗਾ ਕਰਕੇ ਚੱਡੇ ਪਾੜਦੇ ਆ, ਉੱਥੇ ਆਪਣੇ ਆਪ ਹੀ ਖਾਲਿਸਤਾਨ ਮੂੰਹ ਚੋਂ ਨਿਕਲਦਾ। ਉੱਨੀ ਸੌ ਚੁਰਾਸੀ ਤੋਂ ਪਹਿਲਾਂ, ਨਵੰਬਰ ਚੁਰਾਸੀ ਤੋਂ ਪਹਿਲਾਂ ਦਿੱਲੀ ਤੇ ਭਾਰਤ ਵਿੱਚ ਵਸਦੇ ਹੋਏ ਪੰਜਾਬ ਤੋਂ ਬਾਹਰਲੇ ਸਿੱਖਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਉਹ ਸੰਤ ਭਿੰਡਰਾਂ ਵਾਲਿਆਂ ਦੀ ਲੜਾਈ ਕੀ ਆ। ਉਹਨਾਂ ਨੂੰ ਤਾਂ ਅਕਾਲੀ ਦਲ ਦੇ ਮੋਰਚੇ ਦੀਆਂ ਮੰਗਾਂ ਦਾ ਵੀ ਨਹੀਂ ਪਤਾ ਹੋਣਾ। ਜਦੋਂ ਗਲ 'ਚ ਟਾਇਰ ਪਏ, ਜਦੋਂ ਨਿੱਕੀਆਂ ਨਿੱਕੀਆਂ ਬਾਲੜੀਆਂ ਸਾਡੀਆਂ ਬੱਚੀਆਂ, ਸਾਡੀਆਂ ਭਾਣਜੀਆਂ ਭਤੀਜੀਆਂ, ਸਾਡਾ ਖੂਨ ਸੀ ਉਹ, ਔਰ ਸਾਡਾ ਉਹਨਾਂ ਨਾਲ ਕਈਆਂ ਨਾਲ ਵਿਚਾਰਿਆਂ ਦੇ ਨੌਮ ਨਹੀਂ ਰਲਦੇ। ਜਦੋਂ ਪਿੱਛੇ ਜੇ ਰੌਲਾ ਪਿਆ ਦਿੱਲੀ ਦੀਆਂ ਜਿਹੜੀਆਂ ਵਿਡੋਜ਼ ਸੀ, ਸਤਨਾਮੀ ਬਾਈ, ਹੁਣ ਆਪਣੇ ਤਾਂ ਦਰਸ਼ਨਾ ਦੇਵੀ, ਸਾਡੀਆਂ ਕੁੜੀਆਂ ਦੇ ਨਾਂ ਨਾਲ ਕੌਰ ਲੱਗਦਾ ਹੁੰਦਾ, ਤੇ ਉਹ ਸਾਰੀਆਂ ਸਾਡੀਆਂ ਸਿੱਖ ਹੋਣ ਕਰਕੇ ਵੀ ਇਹ ਗੁਰੂ ਨਾਨਕ ਨਾਮ ਲੇਵਾ ਨੇ। ਬਾਹਰ ਆਮ ਇੱਕ ਅੱਖਰ ਚੱਲਦਾ, ਇੱਕ ਹੈਗਾ ਗੁਰੂ ਨਾਨਕ ਨਾਮ ਲੇਵਾ, ਇੱਕ ਸਾਡੇ ਸਿੱਖ ਆ, ਇੱਕ ਸਿੰਘ ਹੁੰਦਾ ਜਿਹੜਾ ਇੱਕ ਖਾਲਸਾ ਹੁੰਦਾ। ਸੋ ਇਹ ਅਲੱਗ ਤੋਂ ਜਿਹੜਾ ਸਾਡਾ ਪੰਜਾਬ ਤੋਂ ਬਾਹਰ ਸਿੱਖ ਵਸਦਾ ਸੀ, ਉਹਦੇ ਗਲਾਂ 'ਚ ਜਦੋਂ ਟਾਇਰ ਪਾਏ ਗਏ, ਜਦੋਂ ਰੇਪ ਹੋਏ, ਜਦੋਂ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, ਜਦੋਂ ਉਹ ਦਸ ਦਿਨ ਸਾਡਾ ਸਾਰਾ ਕਤਲੇਆਮ ਹੋਇਆ, ਉਦੋਂ ਸਾਰੇ ਭਾਰਤ ਨੂੰ ਸਮਝ ਲੱਗੀ, ਸਿੱਖਾਂ ਨੂੰ ਸਮਝ ਲੱਗੀ ਵੀ ਆਪਾਂ ਐਵੇਂ ਬਹਾਨੇ ਜਿਹੇ ਬਣਾਉਂਦੇ ਫਿਰਦੇ ਸੀਗੇ ਵੀ ਜੀ ਦਰਬਾਰ ਸਾਹਿਬ 'ਚ ਭਿੰਡਰਾਂ ਵਾਲੇ ਸੰਤ ਹਥਿਆਰ ਲਈ ਬੈਠੇ ਸੀ, ਇਹ ਤਾਂ ਇਹ ਕੰਮ ਹੋ ਗਿਆ, ਇਹ ਤਾਂ ਸਾਡੇ ਕਤਲ ਹੋਣੇ ਆ, ਬਹਾਨਾ ਉਹਨਾਂ ਨੇ ਕੋਈ ਨਾ ਕੋਈ ਲੈ ਹੀ ਲੈਣਾ।